ਤੇ ਉਹ 1 ਰੁਪਈਆ ਆਪਣੀ ਮੁੱਠੀ ਵਿੱਚ ਸੱਜੇ ਹੱਥ ਵਿੱਚ ਰੱਖ ਕੇ ਤੇ ਮੁੱਠੀ ਬੰਦ ਕਰ ਦਿੱਤੀ। ਬਾਬਾ ਸ਼੍ਰੀ ਚੰਦ ਜੀ ਨੂੰ ਆਖਿਆ ਜੀ, ਸਾਡੇ ਹੱਥ ਵਿੱਚ ਕੀ ਹੈ? ਮੁੱਠੀ ਵਿੱਚ ਕੀ ਹੈ? ਤੇ ਬਾਬਾ ਸ਼੍ਰੀ ਚੰਦ ਕਹਿੰਦੇ, ਬਾਪੂ, ਹੁਣੇ ਹੀ ਸਾਡੇ ਸਾਹਮਣੇ ਤੁਸਾਂ ਨੇ 1 ਟਕਾ, 1 ਰੁਪਈਆ ਮੁੱਠੀ ਵਿੱਚ ਰੱਖ ਕੇ ਬੰਦ ਕੀਤਾ, ਤੁਹਾਡੀ ਮੁੱਠੀ ਵਿੱਚ 1 ਰੁਪਈਆ ਹੈ। ਇਹ ਗੱਲ ਬਾਬਾ ਲਖਮੀ ਦਾਸ ਜੀ ਪਾਸੋਂ ਪੁੱਛੀ। ਇਹ ਪੁੱਛਿਆ ਨਾ ਤੇ ਉਹਨਾਂ ਵੀ ਇਹ ਜਵਾਬ ਦਿੱਤਾ, ਆਖਿਆ, ਹਜ਼ੂਰ, ਜੋ ਵੱਡੇ ਭਰਾ ਬਾਬਾ ਸ਼੍ਰੀ ਚੰਦ ਕਹਿ ਰਹੇ ਨੇ, 1 ਰੁਪਈਆ ਹੈ ਤੁਹਾਡੀ ਮੁੱਠੀ ਵਿੱਚ, ਸਾਡੇ ਸਾਹਮਣੇ ਤੁਸੀਂ ਰੱਖਿਆ ਹੈ, ਇਹਦੇ ਵਿੱਚ ਕੋਈ ਆਨਾਕਾਨੀ ਨਹੀਂ, ਦਰਜਾ ਬਦਰਜਾ ਦੂਜੀ ਗੱਲ ਹੀ ਹੋਰ ਨਹੀਂ। ਫਿਰ ਤੀਜੇ ਸਨ ਬਾਬਾ ਲਹਿਣਾ ਜੀ, ਉਹਨਾਂ ਨੂੰ ਪੁੱਛਿਆ ਜਾਣਾ ਹੈ। ਬਾਬਾ ਲਹਿਣਾ ਜੀ ਪੱਲੂ ਪਾ ਕੇ ਗਲ ਵਿੱਚ ਬੜੀ ਨਿਮਰਤਾ ਨਾਲ ਹਜ਼ੂਰ ਦੇ ਚਰਨਾਂ ਵਿੱਚ ਨੇਤਰ ਨੀਵੇਂ ਕਰਕੇ ਬੈਠੇ ਸਨ। ਸਤਿਗੁਰੂ ਪੁੱਛਦੇ ਨੇ, ਲਹਿਣਾ ਜੀ, ਆਓ, ਤੁਸੀਂ ਆਓ ਤੇ ਦੱਸੋ ਸਾਡੀ ਮੁੱਠੀ ਵਿੱਚ ਕੀ ਹੈ? ਅੱਜ ਇਹ ਦਾਅਵੇਦਾਰ ਜੋ ਬਣਦੇ ਨੇ, ਇਹ ਨਾਤੇਦਾਰ, ਇਹ ਸਿਆਣੇ ਆਏ ਹੋਏ ਪਤਵੰਤੇ, ਇਹਨਾਂ ਨੂੰ ਦੱਸ ਦਿਓ ਕਿ ਤੁਸਾਂ ਸਾਨੂੰ ਕਿੰਨਾ ਕੁ ਜਾਣਿਆ, ਤੁਸਾਂ ਸਾਡੇ ਘਰ ਵਿੱਚੋਂ ਕੀ ਲੱਭਾ ਹੈ, ਤੁਹਾਨੂੰ ਅਸੀਂ ਕਿਵੇਂ ਪ੍ਰਾਪਤ ਹੋਏ ਆਂ, ਲਹਿਣਾ ਕਿਵੇਂ ਇੱਕ ਮਿੱਕ ਗੁਰੂ ਨਾਨਕ ਸਾਹਿਬ ਮਹਾਰਾਜ ਵਿੱਚ ਹੋ ਗਿਆ ਹੈ, ਇਹ ਦੁਨੀਆਦਾਰ ਲੋਕਾਂ ਨੂੰ ਦੱਸ ਦਿਓ। ਬਾਬਾ ਲਹਿਣਾ ਜੀ ਉੱਠ ਕੇ ਆਏ, ਬੜੇ ਸਹਿਲੇ ਨਿੱਕੇ ਨਿੱਕੇ ਕਦਮਾਂ ਨਾਲ ਕੋਲ ਆਏ, ਹੱਥ ਜੋੜੇ, ਨੇਤਰ ਬੰਦ ਹੋ ਗਏ। ਸਾਧ ਸੰਗਤ ਜੀ, ਦੋਵਾਂ ਨੇਤਰਾਂ ਤੋਂ ਪਾਰ ਪਾਰ ਨੀਰ ਵਹਿ ਤੁਰਿਆ। ਕੁਝ ਸਮੇਂ ਬਾਅਦ ਪਲਕਾਂ ਝਮਕੀਆਂ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਰਸ਼ਨ ਕਰਕੇ ਇੱਕ ਵਾਰੀ ਫਿਰ ਰਸ ਵਿੱਚ ਲੀਨ ਹੋ ਗਏ ਤੇ ਥਿਰਕਦੀ ਜ਼ਬਾਨ ਨਾਲ ਇੱਕ ਗੱਲ ਕਹੀ। ਆਖਿਆ, ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਲਹਿਣੇ ਵਿੱਚ ਇਹ ਸਮਰੱਥਾ ਨਹੀਂ ਕਿ ਇਹ ਦੱਸ ਸਕੇ ਤੁਹਾਡੀ ਮੁੱਠੀ ਵਿੱਚ ਕੀ ਹੈ। ਧਿਆਨ ਦਿਆ ਜੇ, ਤਵੱਜੋ ਦਿਓ ਸਾਧ ਸੰਗਤ। ਆਖਿਆ, ਲਹਿਣੇ ਵਿੱਚ ਇਹ ਸਮਰੱਥਾ ਨਹੀਂ ਕਿ ਇਹ ਦੱਸ ਸਕੇ ਤੁਹਾਡੀ ਮੁੱਠੀ ਵਿੱਚ ਕੀ ਹੈ। ਇਹ ਨਹੀਂ ਜਾਣਦਾ ਤੁਹਾਡੇ ਹੱਥ ਵਿੱਚ ਕੀ ਹੈ। ਫਿਰ ਵੀ ਜੇ ਆਪ ਨੇ ਹੁਕਮ ਦਿੱਤਾ ਹੈ, ਮੈਂ ਤੁਹਾਡੇ ਘਰ ਦਾ ਟਹਿਲੂਆ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ, ਤੁਹਾਡਾ ਸੇਵਕ ਹਾਂ। ਦੀਨ ਦੁਨੀ ਕੇ ਮਾਲਕ, ਜਿਤਨੀ ਬੁੱਧ ਆਪ ਨੇ ਪ੍ਰਦਾਨ ਕੀਤੀ, ਉਹਦੇ ਮੁਤਾਬਕ ਦੱਸਣਾ, ਗੁਰੂ ਨਾਨਕ ਸਾਹਿਬ ਮਹਾਰਾਜ, ਤੁਹਾਡੀ ਮੁੱਠੀ ਵਿੱਚ ਨੌ ਨਿਧੀਆਂ 18 ਸਿੱਧੀਆਂ ਨੇ।
ਸਗਲ ਖਜ਼ਾਨੇ ਸੰਸਾਰ ਦੇ, ਉਹ ਕੋਈ ਤਾਕਤ ਨਹੀਂ ਜਿਹੜੀ ਤੁਹਾਡੀ ਮੁੱਠੀ ਵਿੱਚ ਨਾ ਹੋਵੇ। ਸਰਬ ਖਜ਼ਾਨੇ ਤੁਹਾਡੀ ਮੁੱਠੀ ਵਿੱਚ ਨੇ। ਹਜ਼ੂਰ, ਜਦੋਂ ਤੁਸੀਂ ਕਿਸੇ ਤੇ ਤੁੱਠਦੇ ਹੋ ਨਾ, ਇਹ ਮੁੱਠੀ ਉਹਦੇ ਅੱਗੇ ਖੋਲ੍ਹ ਦਿੰਦੇ ਹੋ, ਉਹਦੀ ਝੋਲੀ ਵਿੱਚ ਖੋਲ੍ਹ ਦਿੰਦੇ ਹੋ ਤੇ ਉਹਨੂੰ ਮਾਲਾ ਮਾਲ ਕਰ ਦਿੰਦੇ ਹੋ। ਨਿਰੰਕਾਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀ ਮੁੱਠੀ ਵਿੱਚ ਦੋਵਾਂ ਜਹਾਨਾਂ ਦੇ ਸੁੱਖ ਨੇ। ਮੈਨੂੰ ਤੇ ਇਹੀ ਸਮਝ ਲੱਗੀ। ਹਜ਼ੂਰ ਨੇ ਉੱਠ ਕੇ ਗਲਵੱਕੜੀ ਵਿੱਚ ਲੈ ਲਿਆ। ਬਾਬੇ ਲਹਿਣੇ ਨੂੰ ਇਹ ਸੱਜੇ ਪਾਸੋਂ ਹਿੱਕੜੀ ਨਾਲ ਲਾਂਦੇ ਆਖਿਆ ਸੀ, ਇਹ ਹੈ ਅਸਲੀ ਸੇਵਾਦਾਰ, ਇਹ ਸੱਚਾ ਟਹਿਲੂਆ, ਇਹਨੇ ਸਾਨੂੰ ਨਿਰੰਕਾਰ ਜਾਣਿਆ ਹੈ। ਇਹਨੂੰ 1 ਰੁਪਈਆ ਮੁੱਠੀ ਵਿੱਚ ਨਹੀਂ ਦਿਖਿਆ, ਦੁਨੀਆ ਦੀ ਮਾਇਆ ਇਹਦੇ ਤੋਂ ਪਰੇ ਹੈ। ਇਹਨੇ ਸਾਡੇ ਹਸਤੇ ਕਮਲ ਵਿੱਚ ਸੰਸਾਰ ਦੀਆਂ ਸਭੇ ਤਾਕਤਾਂ ਤੱਕੀਆਂ ਨੇ। ਇਹ ਇੱਥੋਂ ਤੱਕ ਬੋਧ ਰੱਖਦਾ ਹੈ, ਜੋ ਸਾਡੇ ਕੋਲ ਤਾਕਤ ਹੈ, ਜੋ ਸਾਡੇ ਵਿੱਚ ਸਮਰੱਥਾ ਹੈ, ਜਿੱਥੇ ਗੁਰੂ ਨਾਨਕ ਵਿਚਰਦੇ ਨੇ, ਵਸਦੇ ਨੇ, ਬਾਬਾ ਲਹਿਣਾ ਉਸ ਘਰ ਦਾ ਜਾਣੂ ਹੈ। ਇਹਨੇ ਇੰਨਾ ਤੱਕਿਆ, ਇਸ ਵਾਸਤੇ ਇਹ ਸਿੱਖਾਂ ਦੇ ਵਿੱਚੋਂ, ਪੁੱਤਰਾਂ ਦੇ ਵਿੱਚੋਂ ਸਭ ਤੋਂ ਉੱਤਮ ਇਹ ਭਾਈ ਲਹਿਣਾ ਹੈ। ਸਿੱਖਾਂ ਪੁੱਤਰਾਂ ਘੋਖ ਕੇ, ਸਿੱਖਾਂ ਤੇ ਪੁੱਤਰਾਂ ਨੂੰ ਘੋਖਿਆ, ਫਿਰ ਅਸੀਂ ਇਹ ਤਖਤ ਦਿੱਤਾ ਹੈ। ਤਖਤ ਛਤਰ ਬਾਬੇ ਲਹਿਣੇ ਦੇ ਸਿਰ ਤੇ ਝੁਲਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ 5 ਪੈਸੇ ਨਰੇਲ ਰੱਖ ਕੇ ਗੁਰਤਾ ਗੱਦੀ ਦਾ ਤਖਤ ਬਾਬਾ ਬੁੱਢਾ ਜੀ ਕੋਲੋਂ ਦਵਾਇਆ। ਮਾਣ ਵਡਿਆਈ ਦੇ ਕੇ ਦੂਜੇ ਪਾਤਸ਼ਾਹ ਥਾਪ ਕੇ ਅੱਜ ਦੇ ਰੋਜ਼ ਜੋਤੀ ਜੋਤ ਸਮਾਵਨ ਕੀਤੀ। ਕਰਤਾਰਪੁਰ ਸਾਹਿਬ ਦੀ ਧਰਤੀ, ਸੰਨ 1539, ਗੁਰੂ ਬਾਬਾ ਜੀ ਦਾ ਜੋਤੀ ਜੋਤ।